ਬਾਈ ਜੀ, ਤੁਹਾਡਾ ਆਪਣਾ ਬਲਜੀਤ ਸਿੰਘ ਖਾਲਸਾ। ਬਾਈ ਜੀ, ਆਪਾਂ ਨਾ ਗੱਲਾਂ ਸਿਰਫ ਦੋ ਚਾਰ ਕਰਨੀਆਂ ਆ, ਉਹ ਵੀ ਠੇਕੇਦਾਰ ਜਿਹਨੂੰ ਅਸੀਂ ਠੇਕਾ ਦਿੱਤਾ ਸੀ ਉਹਦੇ ਬਾਰੇ। ਪਹਿਲਾਂ ਵੀ ਮੈਂ ਕਈ ਵੀਡੀਓ ਪਾ ਚੁੱਕਿਆ। ਬਾਈ ਜੀ, ਦੋ ਮਹੀਨੇ ਹੋ ਗਏ ਆ ਮੇਰਾ ਕੰਮ ਚੱਲਦੇ ਨੂੰ, ਕਿਉਂਕਿ ਉਹਨੇ ਇੰਨਾ ਕੁ ਮੇਰਾ ਨੁਕਸਾਨ ਕੀਤਾ ਬਾਈ ਜੀ, ਮੈਂ ਤੁਹਾਨੂੰ ਹੁਣ ਕੀ ਦੱਸਾਂ ਤੇ ਕੀ ਨਾ ਦੱਸਾਂ। ਕਿਉਂਕਿ ਇਸ ਬੰਦੇ ਨੇ ਮੈਂ ਠੇਕਾ ਦੇ ਦਿੱਤਾ ਕਿਸੇ ਵੀਰ ਦੇ ਮਗਰ ਲੱਗ ਕੇ। ਮੈਨੂੰ ਵੀਰ ਨੇ ਕਿਹਾ ਵੀ ਠੇਕਾ ਦੇ ਦੇ, ਕੋਈ ਗੱਲ ਨਹੀਂ, ਆਪਣਾ ਬੰਦਾ ਆ, ਵਧੀਆ ਕੰਮ ਕਰੂਗਾ। ਠੀਕ ਆ ਜੀ, ਮੈਂ ਮੰਨ ਲਈ ਗੱਲ ਉਹਦੀ। ਤੇ ਬਾਈ ਜੀ, ਅੱਜ ਹਿਸਾਬ ਲਗਾ ਲਓ ਤੁਸੀਂ, ਦਸ ਦਿਨ ਹੋ ਗਏ, ਉਹਨੇ ਠੇਕਾ ਮਾਰਿਆ ਮੇਰੇ ਨਾਲ ਤੇ ਇੱਥੇ ਕੰਮ ਤੇ ਨਹੀਂ ਵੜਿਆ, ਨਾ ਹੀ ਉਹਦਾ ਕੋਈ ਲੇਬਰ ਵਾਲਾ ਬੰਦਾ ਵੜਿਆ। ਰੋਜ਼ ਉਹਦੇ ਘਰੇ ਜਾਂਦਾ ਰਿਹਾ, ਰੋਜ਼ ਉਹਨੂੰ ਕਹਿੰਦਾ ਰਿਹਾ, ਜਦੋਂ ਬਾਈ ਜੀ ਐਡਾ ਵੱਡਾ ਤੈਨੂੰ ਕੰਮ ਦਿੱਤਾ, ਤੂੰ ਇਸ ਕੰਮ ਨੂੰ ਸਮਝ, ਇਹਨੂੰ ਦੇਖ, ਇਹਦਾ ਤੂੰ ਸਿਰੇ ਲਾ, ਲੈਂਟਰ ਤੱਕ ਕਰ, ਹੈ ਨਾ। ਉਸ ਤੋਂ ਬਾਅਦ ਜਿੱਥੇ ਤੂੰ ਕੰਮ ਕਰਨਾ ਕੰਮ ਕਰ, ਸਾਨੂੰ ਤੇਰੇ ਨਾਲ ਕੋਈ ਸ਼ਿਕਵਾ ਨਹੀਂ ਹੈ, ਕੋਈ ਗੁੱਸਾ ਨਹੀਂ ਹੈ। ਵਿੱਚੇ ਸਾਡਾ ਕੰਮ ਛੱਡਤਾ ਬਾਈ ਜੀ, ਸਾਰਾ ਕੰਮ ਵਿੱਚੇ ਛੱਡ ਕੇ ਚਲਾ ਗਿਆ। ਰੁਪਈਆ ਵੀ ਨੱਬੇ ਹਜ਼ਾਰ ਦੇ ਏੜ ਗੇੜ ਚੱਲ ਗਿਆ ਇਹਦੇ ਵੱਲ। ਜਿੱਥੇ ਤੱਕ ਆ ਵੀਰ ਖੜਾ, ਇਹ ਤੇਗਾ ਵਿੱਚੇ ਵਿੱਚੇ ਨਾ ਕੋਈ ਕੋਈ ਤੇਗਾ ਲਾਤਾ, ਕੱਲਾ ਤੇਗਾ ਲਾਇਆ ਬਾਈ ਜੀ, ਭਰਿਆ ਵੀ ਨਹੀਂ, ਸਾਰਾ ਤੇਗਾ ਭਰਨ ਵਾਲਾ ਖਾਲੀ ਸਾਰਾ ਹੀ। ਠੀਕ ਆ। ਆ ਜਿਹੜੇ ਵੀਰ ਮਿਸਤਰੀ ਮੈਂ ਲਾਏ ਹੋਏ ਨਾ, ਆਦੇ ਥਰੂ ਲਾਏ ਹੋਏ ਆ, ਉਹਦਾ ਇੱਥੇ ਇੱਕ ਵੀ ਬੰਦਾ ਹੈ ਨਹੀਂ ਠੇਕੇਦਾਰ ਦਾ, ਇੱਕ ਬੰਦੇ ਨੇ ਵੀ ਆ ਕੇ ਇੱਥੇ ਕੰਮ ਦੇਖਿਆ ਹੋਵੇ, ਸਮਝਿਆ ਹੋਵੇ, ਬਿਲਕੁਲ ਨਹੀਂ। ਦਸ ਦਿਨ ਹੋ ਗਏ ਆ ਬਾਈ ਜੀ, ਮੈਂ ਆਦੇ ਕੋਲੋਂ ਮਿਸਤਰੀ ਲਾਏ ਹੋਏ ਆ। ਠੀਕ ਆ ਜੀ। ਤੇ ਸਿਰਫ ਆਹ ਕੰਧਾਂ ਜਿੰਨੀਆਂ ਵੀ ਉੱਪਰ ਹੋਈਆਂ ਹੋਈਆਂ, ਇਹ ਸਾਰੇ ਮੈਂ ਆਦੇ ਕੋਲੋਂ ਕੰਮ ਕਰ ਰਿਹਾ ਸਾਰਾ, ਜਿੱਦਾਂ ਕਿ ਪੈਸਾ ਜੋ ਵੀ ਆਦੇ ਕੋਲੋਂ ਮੈਂ ਇਹਨਾਂ ਨੂੰ ਲੇਬਰ ਨੂੰ ਦੇ ਰਿਹਾ। ਤੇ ਇੱਕ ਗੱਲ ਬਾਈ ਜੀ, ਇਹ ਦੇਖੋ, ਇਹਨੇ ਇਹ ਤਾਂ ਮੇਰੇ ਨਾਲ ਧੋਖਾ ਕਰ ਹੀ ਗਿਆ। ਇੱਕ ਇਹਨੇ ਧੋਖਾ ਕੀ ਕੀਤਾ, ਆਹ ਦੇਖ ਲਓ ਹੁਣ, ਆਹ ਕਿੰਨਾ ਆ ਬਾਈ ਜੀ, ਅੱਠ ਦਸ ਫੁੱਟ ਦਾ ਦਰਵਾਜ਼ਾ ਰੱਖਤਾ ਇੱਥੇ ਸਾਡੇ ਪੁੱਛੇ ਤੋਂ ਬਗੈਰ ਹੀ। ਸਾਨੂੰ ਇਹ ਨਹੀਂ ਇਹਨੇ ਪੁੱਛਿਆ ਵੀ ਆਹ ਦਰਵਾਜ਼ਾ ਕਿੱਦਾਂ ਰੱਖੀਏ ਵੀਰੇ, ਦੱਸੋ ਤੁਸੀਂ, ਛੋਟਾ ਰੱਖਣਾ ਜਾਂ ਵੱਡਾ ਰੱਖਣਾ। ਇਹਨੇ ਸਾਨੂੰ ਬਿਲਕੁਲ ਨਹੀਂ ਪੁੱਛਿਆ, ਆਦੀ ਮਰਜ਼ੀ ਨਾਲ ਦਰਵਾਜ਼ਾ ਰੱਖਤਾ ਐਡਾ ਵੱਡਾ। ਦਰਵਾਜ਼ਾ ਤਾਂ ਰੱਖ ਹੀ ਦਿੱਤਾ ਚਲੋ, ਫਿਰ ਇਹਨੇ ਕੀ ਕੰਮ ਕੀਤਾ ਜਿਹੜਾ ਬਾਈ ਜੀ, ਆਪਾਂ ਹੁਣ ਇੱਥੇ ਇੱਕ ਆਹ ਦੇਖੋ, ਉੱਪਰ ਆਪਾਂ ਜੇ ਵਜ਼ਨ ਪੈਣਾ ਆ, ਬਜਰੀ ਇਹਦੇ ਵਿੱਚ ਭਰ ਹੋਣੀ ਆ, ਉੱਪਰ ਲੈਂਟਰ ਪੈਣਾ, ਕਿੰਨਾ ਵਜ਼ਨ ਆਉਣਾ ਇਹਦੇ ਤੇ, ਹੈ ਨਾ। ਤੇ ਇਹਨੇ ਇਹ ਨਹੀਂ ਕਿਹਾ ਵੀ ਇੱਥੇ ਮੈਂ ਸਰੀਆ ਪਾ ਕੇ ਛੋਟਾ ਜਿਹਾ ਇੱਕ ਬੀਮ ਦੇ ਦਾਂ, ਛੋਟਾ ਜਿਹਾ ਬੀਮ ਦੇ ਕੇ ਵੀ ਫਿਰ ਮੈਂ ਜਿਹੜਾ ਕੰਮ ਆ ਕਰਨ ਵਾਲਾ ਉਹ ਕਰਾਂਗਾ, ਹੈ ਨਾ। ਇਹਨੇ ਕੋਈ ਬੀਮ ਨਹੀਂ, ਕੁਛ ਨਹੀਂ, ਇੱਟਾਂ ਖਾਲੀ ਇੱਦਾਂ ਹੀ ਲਾ ਕੇ ਤੇਜ਼ ਜਿਹਾ ਕਰਕੇ ਮਸਾਲਾ ਇਹਨੇ ਇੱਦਾਂ ਹੀ ਭਰਤਾ ਉੱਤੇ, ਜੇ ਲੈਂਟਰ ਭਰਿਆ ਨਹੀਂ ਹੋਇਆ, ਭਰਨ ਵਾਲਾ ਆ ਉਹ ਵੀ। ਦੇਖੋ ਇੰਨਾ ਕੁ ਦਿਮਾਗ ਇਸ ਬੰਦੇ ਦਾ ਚਵਲ ਦਾ। ਬਾਈ ਜੀ, ਕਾਕਾ ਇਹਦਾ ਨਾਂ ਆ, ਮਿਸਤਰੀ ਕਾਕਾ ਕਹਿੰਦੇ ਇਹਨੂੰ, ਠੀਕ ਆ। ਜਿੱਥੇ ਜਿੱਥੇ ਵੀ ਮੇਰਾ ਵੀਰ ਕੋਈ ਦੇਖ ਰਿਹਾ, ਮੈਨੂੰ ਸੁਣ ਰਿਹਾ, ਬਾਈ ਜੀ ਇਸ ਬੰਦੇ ਨੂੰ ਬਿਲਕੁਲ ਇਸ ਬੰਦੇ ਨੂੰ ਕੰਮ ਨਾ ਦਿਓ, ਇਹ ਬੰਦਾ ਬਹੁਤ ਖਰਾਬ ਕਰਦਾ ਬਾਈ ਜੀ। ਇਹ ਨਹੀਂ ਹੈਗਾ ਨਹੀਂ ਬਾਈ ਜੀ, ਬਾਈ ਜੀ ਇਹ ਬੰਦਾ ਨਹੀਂ ਹੈਗਾ, ਇਹ ਮਜ਼ਾਕ ਕਰ ਰਿਹਾ, ਇਹ ਤਾਂ ਆਪਣਾ ਬੰਦਾ ਲਾਇਆ ਹੋਇਆ। ਠੀਕ ਆ, ਇਹਨੂੰ ਇਹ ਬੰਦਾ ਪੁੱਛੇ ਵੀ ਇੰਨਾ ਤੂੰ ਵਾਇਆ ਇੱਦਾਂ ਰੱਖ ਸਕਦਾ? ਦੱਸੋ ਦੱਸੋ, ਇੰਨਾ ਵਾਇਆ ਬਾਈ ਜੀ ਇਹ ਚੱਲ ਜਾਊਗਾ? ਕੰਧ ਝੁੱਕ ਜਾਣੀ ਆ, ਮੰਨ ਲਓ ਥੱਲੇ, ਮਤਲਬ ਪਤਾ ਇਹ ਕਿਹੜਾ ਵੀ ਹੈਗਾ ਕਿ ਦੋ ਚਾਰ ਦਿਨ ਲਈ ਆ, ਬਾਅਦ ਚ ਆਪਾਂ ਇਹਨੂੰ ਲਾਹ ਦੇਣਾ। ਸਾਰੀ ਜ਼ਿੰਦਗੀ ਦਾ ਘਰ ਆ ਬਾਈ ਜੀ ਇਹ। ਇਹਨੇ ਇੱਕ ਕੰਮ ਨਹੀਂ, ਮੇਰਾ ਬਹੁਤ ਕੰਮ ਖਰਾਬ ਕੀਤਾ। ਮੈਂ ਤੁਹਾਨੂੰ ਜਿੱਥੇ ਜਿੱਥੇ ਦਿਖਾਵਾਂ, ਤੁਸੀਂ ਆ ਕੇ ਬਾਈ ਜੀ ਜਦੋਂ ਇੱਥੇ ਦੇਖੋ ਆ ਤੁਸੀਂ, ਤੁਹਾਨੂੰ ਪਤਾ ਲੱਗੇ ਵਾਕਈ ਯਾਰ ਬਹੁਤ ਜਗ੍ਹਾ ਤੇ ਬਾਈ ਜੀ ਇਹਨੇ ਮੇਰਾ ਨੁਕਸਾਨ ਕੀਤਾ। ਬੜਾ ਹੀ ਇਹ ਬੰਦੇ ਨੇ ਮੈਨੂੰ ਦੁੱਖ ਦਿੱਤਾ। ਜਿਹੜਾ ਇਹਨੇ ਠੇਕੇ 'ਚ ਕੰਮ ਬਾਈ ਜੀ, ਆਹ ਦੇਖੋ ਪਿੱਛੇ ਕੰਧ ਵੀ ਸਾਰੀ ਅਜੇ ਰਹਿੰਦੀ ਕਰਨ ਵਾਲੀ। ਆਹ ਦੇਖ ਲਓ ਥੱਲੇ ਤੱਕ ਥੱਲੂ ਲੈ ਕੇ ਤੋੜ ਤੱਕ ਕੰਧ ਪਈ ਆ ਨਾਲ ਨਾਲ। ਠੀਕ ਆ, ਆਹ ਦੇਖੋ ਤੋੜ ਕੰਧ ਪਈ ਆ, ਪਰਲੇ ਸਾਈਡ ਤੇ ਵੀ ਇੱਦਾਂ ਹੀ ਰਹਿੰਦੀ ਆ। ਇੱਦਾਂ ਦਾ ਠੇਕੇਦਾਰ ਨਾ ਬਾਈ ਜੀ ਲਾਇਓ ਕਦੇ ਵੀ, ਇਹੋ ਜਿਹੇ ਬੰਦੇ ਨੂੰ ਕਦੇ ਕੰਮ ਨਾ ਦਿਓ। ਇਹ ਪਿੰਡ ਰਾਏਪੁਰ ਰਾਈਆਂ ਦਾ ਬੰਦਾ ਆ, ਕਾਕਾ ਮਿਸਤਰੀ ਇਹਦਾ ਨਾਂ ਆ। ਇਹਨੂੰ ਕੰਮ ਜ਼ਿੰਦਗੀ ਵਿੱਚ ਹੈਂ ਚਰਿੰਦਰ ਚਰਿੰਦਰ ਆ ਕਿ ਕੋਈ ਹੋਰ ਆ? ਜਤਿੰਦਰ। ਬਾਕੀ ਕਾਕਾ ਮਿਸਤਰੀ ਕਹਿੰਦੇ ਆ ਬਾਈ ਜੀ, ਪਿੰਡ ਰਾਏਪੁਰ ਰਾਈਆਂ, ਤੁਹਾਨੂੰ ਇੱਥੇ ਹੀ ਸਮਝ ਲੱਗ ਜਾਣੀ ਆ। ਕਾਕਾ ਮਿਸਤਰੀ ਪਿੰਡ ਰਾਏਪੁਰ ਰਾਈਆਂ। ਇਹਨੂੰ ਕਦੇ ਵੀ ਕੰਮ ਨਹੀਂ ਦੇਣਾ ਬਾਈ ਜੀ, ਕਦੇ ਵੀ। ਤੁਸੀਂ ਜੇ ਦੇ ਦੋਗੇ ਨਾ, ਤੁਸੀਂ ਇੰਨਾ ਪਛਤਾਓਗੇ ਬਾਅਦ ਦੇ ਵਿੱਚ ਵੀਰ ਜੀ। ਤੁਸੀਂ ਬਾਅਦ 'ਚ ਕਹਿਣਾ ਬਾਈ ਜੀ ਅਸੀਂ ਕਿੰਨੂੰ ਲਾ ਤੁਹਾਡੀ ਐਵੇਂ ਲੜਾਈ ਹੋਊਗੀ, ਕੁੱਟ ਮਾਰ ਕਰੋਗੇ ਉਹਦੇ ਨਾਲ। ਕਿਉਂਕਿ ਮੈਂ ਹੀ ਆ ਜੇ ਸਹੀ ਜਾਨਾ, ਜੇ ਹੋਰ ਕੋਈ ਹੁੰਦਾ ਤਾਂ ਪਤਾ ਨਹੀਂ ਇਹਦੇ ਕਿੰਨੀ ਕੁ ਡਾਂਗ ਫਿਰ ਜਾਣੀ ਸੀ ਉਹਨੂੰ। ਅਸੀਂ ਤਾਂ ਫਿਰ ਵੀ ਕਿਹਾ ਚੱਲ ਪਿੰਡ 'ਚ ਬੈਠਾ ਕੋਈ ਗੱਲ ਨਹੀਂ। ਆਹ ਬਾਈ ਇਹਦੇ ਨਾਲ ਲੱਗਾ ਰਿਹਾ ਆਹ ਵੀਰ। ਠੀਕ ਆ, ਕਿੰਨੇ ਪੈਸੇ ਲੈਣੇ ਉਹਦੇ ਕੋਲੋਂ?
ਸੱਤ ਹਜ਼ਾਰ।
ਸੱਤ ਹਜ਼ਾਰ ਰੁਪਈਆ ਇਸ ਵੀਰ ਦਾ ਖਾ ਗਿਆ ਬਾਈ ਜੀ। ਇੱਥੇ ਹੀ ਮੰਨ ਲਓ ਲਾਲ ਲੱਗਿਆ ਸੀਗਾ, ਠੇਕਾ ਜੂ ਸੀਗਾ ਉਹਦਾ, ਉਹਨਾਂ ਨਾਲ ਲੱਗਾ ਰਿਹਾ। ਇਸ ਬਾਈ ਦਾ ਸੱਤ ਹਜ਼ਾਰ ਰੁਪਈਆ ਖਾ ਗਿਆ, ਅਜੇ ਤੱਕ ਪੈਸੇ ਨਹੀਂ ਮਿਲੇ ਇਹਨੂੰ। ਦੋ ਵੀਰ ਹੋਰ ਆ, ਉਹਨਾਂ ਦਾ ਵੀ ਛੇ ਹਜ਼ਾਰ ਕਿਸੇ ਦਾ, ਕਿਸੇ ਦਾ ਅੱਠ ਹਜ਼ਾਰ, ਇੱਦਾਂ ਪੈਸੇ ਰਹਿੰਦੇ ਆ, ਉਹਨਾਂ ਦੇ ਵੀ ਪੈਸੇ ਨਹੀਂ ਮਿਲੇ। ਇਹਨੇ ਬਾਈ ਜੀ ਕਈ ਵੀਰਾਂ ਦੇ ਪੈਸੇ ਜਿਹੜੇ ਖਾਧੇ ਆ। ਠੀਕ ਆ, ਕਿਸੇ ਨੂੰ ਪੈਸਾ ਨਹੀਂ ਦਿੰਦਾ। ਜੇ ਕਿਸੇ ਦਾ ਕੰਮ ਸ਼ੁਰੂ ਕਰਤਾ ਉਹ ਵਿੱਚੇ ਰੋਲੀ ਰੱਖਦਾ ਆ, ਕੰਮ ਨਹੀਂ ਕਰਦਾ, ਸ਼ਰਾਬ ਨਾਲ ਰੱਜ ਲੈਂਦਾ ਆ ਤੇ ਬਹੁਤ ਦੁਖੀ ਕਰਦਾ। ਪਰ ਕਦੇ ਵੀ ਮੇਰਾ ਵੀਰ ਇਹਦੇ ਕੋਲ ਕੰਮ ਨਾ ਕਰਾਇਓ, ਨਹੀਂ ਤਾਂ ਤੁਸੀਂ ਪਛਤਾਉਣਾ ਬਾਅਦ ਦੇ ਵਿੱਚ। ਬਸ ਇੰਨੀ ਕੋਈ ਬੇਨਤੀ ਕਰਨੀ ਸੀ ਵੀਰੇ, ਵੀਡੀਓ ਨੂੰ ਵੱਧ ਕੇ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।